ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਇੱਕ ਸ਼ਿਕਾਇਤ ਚੰਡੀਗੜ੍ਹ ਦੇ ssp ਨੂੰ ਦਿੱਤੀ ਗਈ ਹੈ। ਕੀ ਹੈ ਪੂਰਾ ਮਾਮਲਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਪਰ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਸ਼ਿਕਾਇਤ ਦੇ ਵਿੱਚ ਇੱਕ ਵਿਅਕਤੀ ਹੈ ਜਿਸ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਗਲਤ ਖਬਰ ਛਾਪ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ। ਉਹ ਇੱਕ ਆਮ ਆਦਮੀ ਪਾਰਟੀ ਦਾ ਹੀ ਆਗੂ ਹੈ, ਜਿਸ ਦੀ ਕਿ ਫੋਟੋਆਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਸਾਹਮਣੇ ਆ ਰਹੀਆਂ ਹਨ। ਕੀ ਕਹਿਣਾ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਵੀਰੋ, ਰਾਜਨੀਤੀ ਦੇ ਵਿੱਚ ਕ੍ਰਿਟਿਸਿਜ਼ਮ ਬਹੁਤ ਜ਼ਰੂਰੀ ਹੈ। ਅਸਲ ਦੇ ਵਿੱਚ ਜਿਹੜੇ ਆਲੋਚਕ ਹੁੰਦੇ ਨੇ, ਉਹੀ ਤੁਹਾਡੇ ਚੰਗੇ ਕੰਮ ਕਰਨ ਦੀ ਪ੍ਰੇਰਣਾ ਬਣਦੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਇੱਕ ਜ਼ਿੰਮੇਵਾਰ ਰਾਜਨੀਤਿਕ ਧਿਰ ਵਾਂਗੂ ਹਮੇਸ਼ਾ ਹੀ ਪੋਜ਼ਿਟਿਵ ਆਲੋਚਨਾ ਦਾ ਸਵਾਗਤ ਕੀਤਾ, ਕਿਉਂਕਿ ਜਦੋਂ ਆਪਾਂ ਕੰਮ ਕਰਦੇ ਹਾਂ, ਕੰਮ ਕਰਦਿਆਂ ਤੋਂ ਗਲਤੀਆਂ ਵੀ ਹੁੰਦੀਆਂ ਚੰਗੀਆਂ, ਜੇ ਸਾਡੇ ਆਲੋਚਕ ਸਾਡੀ ਕੋਈ ਗਲਤੀ ਦੱਸਣ, ਉਹਨੂੰ ਸੁਧਾਰਨ ਦਾ ਵੀ ਮੌਕਾ ਮਿਲਦਾ। ਪਰ ਜਿਹੜੀ ਝੂਠ ਫਰੇਬ ਦੀ ਰਾਜਨੀਤੀ ਹੈ, ਇਹਦੇ ਸਖਤ ਖਿਲਾਫ ਹਾਂ, ਕਿਉਂਕਿ ਇਸੇ ਝੂਠ ਫਰੇਬ ਦੀ ਰਾਜਨੀਤੀ ਨੇ ਪੰਜਾਬ ਦਾ ਇੱਕ ਬਹੁਤ ਵੱਡਾ ਨੁਕਸਾਨ ਕੀਤਾ। ਪਿਛਲੇ ਸੱਤ ਅੱਠ ਸਾਲਾਂ ਤੋਂ ਪੰਜਾਬ ਦੀ ਬਰਬਾਦੀ ਦਾ ਕਾਰਨ ਇਹ ਝੂਠ ਫਰੇਬ ਦੀ ਰਾਜਨੀਤੀ ਬਣੀ ਹੈ। ਚਾਹੇ ਆਪਾਂ ਨਸ਼ਿਆਂ ਦੀ ਗੱਲ ਕਰ ਲਈਏ, ਬੇਅਦਬੀਆਂ ਤੇ ਝੂਠ ਫਰੇਬ ਦੀ ਗੱਲ ਕਰ ਲਈਏ, ਇਹਨਾਂ ਨੇ ਸੂਬੇ ਦਾ ਇੱਕ ਬਹੁਤ ਵੱਡਾ ਨੁਕਸਾਨ ਕੀਤਾ। ਔਰ ਅੱਜ ਫੇਰ ਐਸੇ ਹੀ ਕੁਝ ਲੋਕ ਐਕਟਿਵ ਹੋ ਗਏ ਨੇ। ਆ ਇੱਕ ਖਬਰ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਰੈਫਰੈਂਸ ਦੇ ਨਾਲ ਚਲਾਈ ਜਾ ਰਹੀ ਹੈ। ਅਜੀਤ ਅਖਬਾਰ ਦਾ ਪੇਜ ਬਣਾ ਕੇ, ਇੱਕ ਫੇਕ ਪੇਜ ਬਣਾ ਕੇ ਇਹ ਪਾਇਆ ਕਿ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਉਹਦੇ 'ਚ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਤੇ ਸਰਕਾਰ ਦੀ ਬੀ ਟੀਮ ਹੈ, ਜਦ ਕਿ ਨਾ ਐਸਾ ਬਿਆਨ ਕਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਦਿੱਤਾ। ਔਰ ਉਲਟਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਕਿਸਾਨਾਂ ਦੇ ਸੰਘਰਸ਼ ਨੂੰ ਦੇਖਦੇ ਹੋਏ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਉਹਨੂੰ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕੀਤਾ। ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਸਮੁੱਚੇ ਤੌਰ ਤੇ ਕੇਂਦਰ ਸਰਕਾਰ ਨੂੰ ਇਹ ਤਾਕੀਦ ਕੀਤੀ ਹੈ ਕਿ ਕਿਸਾਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਕੀਤੀਆਂ ਜਾਣ ਤੇ ਜਿਹੜਾ ਕਿਸਾਨਾਂ ਦੇ ਉੱਤੇ ਥਰਡ ਡਿਗਰੀ ਟੌਰਚਰ ਜ਼ੁਲਮ ਕੀਤਾ ਜਾ ਰਿਹਾ, ਉਹਨੂੰ ਰੋਕਿਆ ਜਾਵੇ। ਤੇ ਪੰਜਾਬ ਸਰਕਾਰ ਨੂੰ ਵੀ ਇਹ ਚੇਤਾਵਨੀ ਦਿੱਤੀ ਹੈ ਕਿ ਜੇ ਪੰਜਾਬ ਦੀ ਧਰਤੀ ਦੇ ਉੱਤੇ ਕਿਸਾਨਾਂ ਤੇ ਇਸ ਤਰੀਕੇ ਵਹਿਸ਼ੀਪਨ ਸੱਟਾਂ ਮਾਰੀਆਂ ਜਾ ਰਹੀਆਂ, ਆਂਸੂ ਗੈਸ ਦੇ ਗੋਲੇ, ਤਾਂ ਪੰਜਾਬ ਸਰਕਾਰ ਕਿਉਂ ਚੁੱਪ ਬੈਠੀ ਹੈ? ਪਰ ਫਿਰ ਇਹ ਲੋਕ ਐਸਾ ਕੁਝ ਕਿਉਂ ਕਰਦੇ ਨੇ? ਹੁਣ ਇਹ ਕੋਈ ਤਜਿੰਦਰ ਗਰੇਵਾਲ ਹੈ, ਮੈਨੂੰ ਨਹੀਂ ਪਤਾ ਹੈ ਕਿਹੜੀ ਪਾਰਟੀ ਦਾ, ਪਰ ਇਹਨੇ ਇਹ ਝੂਠੀ ਖਬਰ ਪਾਈ ਹੈ ਔਰ ਇਹਦੀਆਂ ਜੇ ਫੋਟੋਆਂ ਕਢਾ ਕੇ ਦੇਖੀਏ ਤਾਂ ਭਗਵੰਤ ਮਾਨ ਸਾਹਿਬ ਦੇ ਨਾਲ ਹੀ ਫੋਟੋਆਂ ਨੇ। ਸੋ ਆਮ ਆਦਮੀ ਪਾਰਟੀ ਇਸ ਗੱਲ ਦਾ ਜਵਾਬ ਦੇਵੇ ਕਿ ਇਹ ਝੂਠ, ਇਹ ਮਨ ਘੜਤ ਖਬਰਾਂ, ਇਹ ਮੌਰਫਡ ਚੀਜ਼ਾਂ ਜਿਹੜੀਆਂ ਕਿ ਕ੍ਰਿਮੀਨਲ ਅਫੈਂਸ ਹੈ, ਇਹ ਆਮ ਆਦਮੀ ਪਾਰਟੀ ਕਿਉਂ ਕਰਾ ਰਹੀ ਹੈ?
ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਵੱਲੋਂ ਅਸੀਂ ਇਸ ਤਜਿੰਦਰ ਗਰੇਵਾਲ ਦੇ ਖਿਲਾਫ ਚੰਡੀਗੜ੍ਹ ਦੇ ਐਸਐਸਪੀ ਨੂੰ ਇੱਕ ਕੰਪਲੇਂਟ ਦਿੱਤੀ ਹੈ ਕਿ ਇਹਨੇ ਇੱਕ ਝੂਠੀ ਖਬਰ ਪ੍ਰਕਾਸ਼ਿਤ ਕੀਤੀ, ਅਜੀਤ ਅਖਬਾਰ ਦਾ ਇੱਕ ਫੇਕ ਪੇਜ ਬਣਾ ਕੇ ਪ੍ਰਕਾਸ਼ਿਤ ਕੀਤੀ। ਇਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਐਸੇ ਜਿਹੜੇ ਲੋਕ ਨੇ ਉਹ ਸੂਬੇ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਲਈ ਵੀ ਖਤਰਾ ਨੇ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀ ਲੀਕ ਵੱਡੀ ਕਰੋ, ਤੁਸੀਂ ਆਪਣੀ ਪਾਰਟੀ ਦੇ ਕੰਮ ਵੱਡੇ ਕਰਕੇ ਦਿਖਾਓ। ਦੂਜਿਆਂ ਦੀ ਲੀਕ ਮਟੇਣ ਦੇ ਨਾਲ ਨਾ ਕੋਈ ਤੁਹਾਡਾ ਭਲਾ ਹੋਣਾ, ਨਾ ਸੂਬੇ ਦਾ ਭਲਾ ਹੋਣਾ। ਤੇ ਹੋਰ ਵੀ ਜਿਹੜੇ ਲੋਕ ਐਸੇ ਸ਼ਰਾਰਤੀ ਅਨਸਰ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਲੀਗਲ ਸੈੱਲ ਐਸੀ ਕੋਈ ਵੀ ਜਿਹੜੀ ਘਟੀਆ ਸਤਰ ਦੀ ਰਾਜਨੀਤੀ ਹੈ, ਉਹਨੂੰ ਬਰਦਾਸ਼ਤ ਨਹੀਂ ਕਰੇਗਾ। ਅਸੀਂ ਹੁਣ ਕਾਨੂੰਨੀ ਕਾਰਵਾਈ ਕਰਾਵਾਂਗੇ। ਇੱਕ ਸ਼ਖਸ ਦੇ ਖਿਲਾਫ ਅੱਜ ਕੰਪਲੇਂਟ ਅਸੀਂ ਫਾਈਲ ਕਰਤੀ ਹੈ ਔਰ ਪਰਚਾ ਕਰਾ ਕੇ ਹਟਾਂਗੇ। ਔਰ ਇਸ ਤੋਂ ਬਾਅਦ ਵੀ ਅਗਰ ਕਿਸੇ ਨੇ ਕੋਈ ਐਸਾ ਝੂਠ ਮਨਘੜਤ ਚੀਜ਼ ਫੇਸਬੁੱਕ ਦੇ ਉੱਤੇ ਪਾਈ, ਤਾਂ ਉਹਦੇ ਖਿਲਾਫ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੀਗਲ ਸੈੱਲ ਬਣਦੀ ਕਾਰਵਾਈ ਕਰਾਏਗਾ।